ਲਓ ਵੀ ਸੱਜਣੋ, ਅੱਜ ਦੀ ਵੀਡੀਓ ਬਣਾਉਣ ਦਾ ਸਾਡਾ ਕਾਰਨ ਇਹ ਆ, ਸਾਰੀ ਵੀਡੀਓ ਅੱਜ ਡੇਹਰੀਵਾਲ ਕਿਰਨ ਦੇ ਸੰਬੰਧ 'ਚ ਬਣਾਵਾਂਗੇ। ਜੋ ਵੀ ਸਾਡੇ ਪਿੰਡ 'ਚ ਮੁਸ਼ਕਲਾਂ ਆ ਰਹੀਆਂ ਨੇ, ਉਹ ਮੁਸ਼ਕਲਾਂ ਸਾਰੀਆਂ ਤੋਂ ਤੁਹਾਨੂੰ ਜਾਣੂ ਕਰਵਾਉਣਾ ਅੱਜ। ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ। ਬਾਕੀ ਜੇ ਕਿਸੇ ਨੂੰ ਵੀਡੀਓ ਗਲਤ ਲੱਗੇ ਫਿਰ ਵੀ ਜ਼ਰੂਰ ਦੱਸਿਓ, ਤੇ ਜੇ ਕਿਸੇ ਨੂੰ ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਫੋਨ ਵੀ ਕਰ ਲਿਓ, ਸਾਰਿਆਂ ਕੋਲ ਨੰਬਰ ਆ। ਤੇ ਜਿੱਦਾਂ ਮਿੱਤਰੋ ਤੁਸੀਂ ਜਾਣਦੇ ਹੋ, ਦੋ ਚਾਰ ਮਹੀਨਿਆਂ ਤੱਕ, ਹੱਦ ਛੇ ਮਹੀਨਿਆਂ ਤੱਕ ਡੇਹਰੀਵਾਲ ਕਿਰਨ ਵਿੱਚ ਪੰਚਾਇਤ ਦੀ ਇਲੈਕਸ਼ਨ ਹੋਵੇਗੀ। ਤੁਹਾਨੂੰ ਬੜੀ ਚੰਗੀ ਤਰ੍ਹਾਂ ਪਤਾ ਆਪਣੀ ਵੋਟ ਦਾ ਇਸਤੇਮਾਲ ਕਿੱਦਾਂ ਕਰਨਾ। ਪਰ ਜਦੋਂ ਸਾਡੇ ਪਿੰਡ ਵਿੱਚ ਕਿਸੇ ਵੀ ਲੀਡਰ ਦੀ ਮੀਟਿੰਗ ਹੁੰਦੀ ਆ, ਅਸੀਂ ਉਹਦੇ ਅੱਗੇ ਆਪਣੀਆਂ ਸ਼ਰਤਾਂ ਰੱਖਦੇ ਹਾਂ ਵੀ ਮੰਤਰੀ ਸਾਹਿਬ, ਸਾਡੇ ਇਹ ਕੰਮ ਹੋਣੇ ਚਾਹੀਦੇ ਨੇ, ਸਾਨੂੰ ਆਹ ਮੁਸ਼ਕਲ ਆ। ਕਦੀ ਕਿਸੇ ਸਰਪੰਚ ਨੂੰ, ਕਦੀ ਕਿਸੇ ਸਰਪੰਚ ਦੇ ਅੱਗੇ ਆਪਾਂ ਆਪਣੀਆਂ ਮੁਸ਼ਕਲਾਂ ਨਹੀਂ ਰੱਖੀਆਂ। ਸਿਰਫ ਆਪਾਂ ਆਪਣੀ ਸਰਪੰਚੀ ਦੀ ਵੋਟ ਦਾ ਇਸਤੇਮਾਲ ਆਪਣੇ ਮੂੰਹ ਮੁਲਾਜ਼ੇ ਲਈ, ਆਪਣੇ ਯਾਰਾਂ ਦੋਸਤਾਂ ਲਈ ਕਰ ਰਹੇ ਹਾਂ। ਇਹ ਸੱਜਣੋ ਕਿਤੇ ਨਾ ਕਿਤੇ ਆਪਣੇ ਵਾਸਤੇ ਗਲਤ ਗੱਲ ਆ। ਆਪਾਂ ਕਿਸੇ ਵੀ ਸਰਪੰਚ ਨੂੰ ਪ੍ਰਮੋਟ ਨਹੀਂ ਕਰਦੇ, ਹਾਂ ਸਪੋਰਟ ਜ਼ਰੂਰ ਕਰਦੇ ਹਾਂ, ਪਰ ਇਸ ਵੀਡੀਓ ਦੇ ਮਾਧਿਅਮ ਰਾਹੀਂ ਕਿਸੇ ਨੂੰ ਪ੍ਰਮੋਟ ਨਹੀਂ ਕਰਦੇ ਵੀ ਉਸ ਬੰਦੇ ਨੂੰ ਵੋਟ ਪਾਓ। ਇਸ ਮੀ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ, ਜੋ ਵੀ ਸਰਪੰਚ ਦਾ ਦਾਅਵੇਦਾਰ ਤੁਹਾਡੇ ਘਰ ਵੋਟ ਮੰਗਣ ਆਉਂਦਾ, ਉਹਦੇ ਅੱਗੇ ਆਪਣੇ ਉਹਦੇ ਅੱਗੇ ਸ਼ਰਤਾਂ ਜ਼ਰੂਰ ਰੱਖੋ। ਤੁਹਾਨੂੰ ਸ਼ਰਤਾਂ ਵੀ ਦੱਸਦੇ ਹਾਂ। ਬਾਕੀ ਸ਼ਰਤਾਂ ਰੱਖਣੀਆਂ ਆਪਣਾ ਹੱਕ ਆ। ਹਾਂ, ਜੇ ਕਿਸੇ ਨੇ ਸਾਡਾ ਰਾਸ਼ਨ ਕਾਰਡ ਬਣਾਇਆ, ਪੈਨਸ਼ਨ ਲਵਾਈ ਆ, ਉਹਦੇ ਵਾਸਤੇ ਆਪਾਂ ਪਿਛਲੀਆਂ ਇਲੈਕਸ਼ਨਾਂ 'ਚ ਉਸ ਅਹੁਦੇਦਾਰ ਨੂੰ ਵੋਟ ਪਾ ਚੁੱਕੇ ਹਾਂ। ਜੇ ਸਾਡੇ ਜੇ ਸਾਡਾ ਕਿਸੇ ਨੇ ਰਾਸ਼ਨ ਕਾਰਡ ਬਣਾਇਆ, ਅਸੀਂ ਸਾਰੀ ਜ- ਉਮਰ ਲਈ ਉਹਨੂੰ ਵੋਟ ਨਹੀਂ ਦੇਣੀ। ਇਹ ਨਹੀਂ ਹੈਗਾ ਵੀ ਸਾਡਾ ਕਿਸੇ ਨੇ ਰਾਸ਼ਨ ਕਾਰਡ ਬਣਾ ਦਿੱਤਾ ਜਾਂ ਪੈਨਸ਼ਨ ਲਵਾ ਤੀ ਤੇ ਆਪਾਂ ਉਹਨੂੰ ਸਾਰੀ ਉਮਰ ਹੀ ਵੋਟ ਦੇਵਾਂਗੇ।
ਬਿਲਕੁਲ।
ਉਹ ਵੋਟਾਂ ਦਾ ਆਪਾਂ ਭੁਗਤਾਨ ਕਰਤਾ। ਹੁਣ ਗੱਲ ਹੈਗੀ ਆ ਅੱਗੇ ਵਰਕ ਕਰਨ ਦੀ। ਸੱਜਣੋ, ਜੋ ਵੀ ਇਨਸਾਨ ਸਰਪੰਚੀ ਦਾ ਕੈਂਡੀਡੇਟ ਬਣਦਾ, ਉਹ ਤੁਹਾਡੇ ਘਰ ਵੋਟ ਮੰਗਣ ਆਏਗਾ, ਉਹਦੇ ਅੱਗੇ ਆਪਣੀਆਂ ਮੇਨ ਚਾਰ ਸ਼ਰਤਾਂ ਰੱਖਣੀਆਂ ਨੇ ਆਪਾਂ ਸਾਰਿਆਂ ਨੇ। ਅਸੀਂ ਵੀ ਰੱਖਾਂਗੇ, ਤੁਸੀਂ ਵੀ ਜ਼ਰੂਰ ਰੱਖਿਓ। ਆਪਣੀ ਪਹਿਲੀ ਸ਼ਰਤ ਮਿੱਤਰੋ ਇਹ ਆ, ਸਾਡੇ ਪਿੰਡ ਵਿੱਚ ਪੰਦਰਾਂ ਤੋਂ ਵੀਹ ਘਰ, ਮੈਨੂੰ ਕਰੈਕਟ ਕਾਊਂਟਿੰਗ ਦਾ ਨਹੀਂ ਪਤਾ, ਹਾਂ ਆਪਣੀ ਨੌਲੇਜ 'ਚ ਜਿੰਨਾ ਕੁ ਹੈਗਾ, ਪੰਦਰਾਂ ਤੋਂ ਵੀਹ ਘਰ ਮਕਾਨਾਂ ਦੀਆਂ ਛੱਤਾਂ ਕੱਚੀਆਂ ਨੇ। ਅੱਜ ਵੀ ਬਹੁਤ ਬਾਰਿਸ਼ ਹੋਈ, ਹਫ਼ਤਾ ਅੱਗੇ ਬਹੁਤ ਬਾਰਿਸ਼ ਆ, ਇੱਦਾਂ ਹੀ ਆ ਜੀ।
ਇੱਦਾਂ ਹੀ ਆ। ਬਿਲਕੁਲ ਠੀਕ ਆ।
ਬਾਰਿਸ਼ਾਂ ਦੇ ਵਿੱਚ ਸੱਜਣੋ ਆਪਣੇ ਤੇ ਚਲੋ ਜਿਹਦਾ ਜਿਹਦਾ ਤੇ ਕੰਮ ਸੈੱਟ ਆ ਉਹਦੇ ਉਹਨੂੰ ਤੇ ਬਰ ਬਰਸਾਤ ਦੀ ਕੋਈ ਮੁਸ਼ਕਲ ਨਹੀਂ ਆਉਂਦੀ, ਪਰ ਜੋ ਮਕਾਨਾਂ ਦੀਆਂ ਛੱਤਾਂ ਕੱਚੀਆਂ ਨੇ, ਨਾ ਆਪਾਂ ਜਾ ਕੇ ਉਹਨਾਂ ਨੂੰ ਪੁੱਛਦੇ ਹਾਂ ਅਤੇ ਨਾ ਉਹ ਦੱਸਦੇ ਨੇ। ਦੱਸਣ ਵੀ ਕੀ, ਮਜਬੂਰੀਆਂ ਨੇ। ਮਹਿੰਗਾਈ ਇੰਨੀ ਹੋ ਚੁੱਕੀ ਆ, ਪੰਜ ਸੌ ਰੁਪਈਆ ਦਿਹਾੜੀ ਲਾ ਤੇ ਚਾਰ ਜਣੇ ਖਾਣ ਵਾਲੇ ਨੇ, ਤਿੰਨ ਸੌ ਰੁਪਏ ਦਾ ਤਾਂ ਰੋਜ਼ ਸੌਦਾ ਆ ਗਿਆ, ਤੇ ਦੋ ਸੌ ਰੁਪਈਏ ਦੀ ਕੀ ਸੇਵਿੰਗ ਕਰੇਗਾ? ਜੇ ਕੋਈ ਮਾਤੜ ਬੰਦਾ ਮਹੀਨੇ ਵਿੱਚ ਪੰਜ ਸੱਤ ਹਜ਼ਾਰ ਜੋੜਦਾ ਤੇ ਕਿਸੇ ਨਾ ਕਿਸੇ ਬਿਮਾਰੀ 'ਚ ਪੈਸੇ ਲੱਗ ਜਾਂਦੇ ਨੇ,
ਲੱਗ ਜਾਂਦੇ।
ਤੇ ਇਸ ਕਰਕੇ ਉਹਨਾਂ ਦਾ ਕੋਈ ਸ਼ੌਂਕ ਨਹੀਂ ਹੈਗਾ ਵੀ ਉਹ ਕੱਚੀਆਂ ਛੱਤਾਂ ਥੱਲੇ ਰਹਿਣ। ਤੇ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਪਏਗਾ। ਜੋ ਵੀ ਇਨਸਾਨ ਤੁਹਾਡੇ ਘਰ ਵੋਟ ਮੰਗਣ ਆਉਂਦਾ, ਉਹਨੂੰ ਸਵਾਲ ਕਰੋ ਕਿ ਜਿਹੜੇ ਸਾਡੇ ਪਿੰਡ 'ਚ ਕੱਚੇ ਮਕਾਨ ਨੇ, ਸਾਡੇ ਭਰਾ ਨੇ, ਕੀ ਤੂੰ ਉਹਨਾਂ ਦੀਆਂ ਛੱਤਾਂ ਪੱਕੀਆਂ ਕਰਵਾ ਸਕਣਾ? ਉਹਨਾਂ ਨੂੰ ਮਕਾਨ ਬਣਾ ਕੇ ਦੇਵੇਂਗਾ? ਚਾਹੇ ਤੂੰ ਪੰਚਾਇਤੀ ਫੰਡ 'ਚੋਂ ਬਣਾ ਕੇ ਦੇ, ਚਾਹੇ ਤੂੰ ਮਕਾਨਾਂ ਦੀਆਂ ਫਾਈਲਾਂ ਪਾਸ ਕਰਵਾ, ਜੋ ਵੀ ਇਨਸਾਨ ਆਉਂਦਾ, ਕੀ ਤੂੰ ਉਹਨਾਂ ਦੇ ਮਕਾਨ ਪੱਕੇ ਕਰਵਾਏਗਾ?
ਹਾਂ, ਠੀਕ ਗੱਲ ਆ।
ਜੇ ਤੇ ਉਹ ਕਹਿੰਦਾ ਵੀ ਮੈਂ ਸ਼ਰ ਸ਼ਰਤਾਂ ਮੰਨਣਾ, ਤੇ ਉਹ ਵੋਟ ਦਾ ਹੱਕਦਾਰ ਆ। ਬਾਕੀ ਜੇ ਉਹ ਦਾਅਵੇਦਾਰ ਬਣ ਕੇ ਕੰਮ ਨਹੀਂ ਕਰਦਾ, ਰਵੇਗਾ ਤੇ ਪਿੰਡ 'ਚ ਹੀ, ਸਾਰੇ ਜਣੇ ਉਹਨੂੰ ਸਵਾਲ ਕਰਾਂਗੇ। ਜਦੋਂ ਆਪਾਂ ਸ਼ਰਤ ਹੀ ਨਹੀਂ ਰੱਖੀ, ਫਿਰ ਆਪਾਂ ਹੋਇਆ ਸਾਡੇ ਪਿੰਡ ਦੇ ਚਾਰ ਚੁਫੇਰੇ ਰੂੜੀਆਂ ਦੇ ਢੇਰ ਲੱਗੇ ਨੇ। ਠੀਕ ਹੈ ਜੀ,
ਬਿਲਕੁਲ ਠੀਕ ਗੱਲ ਆ।
ਰੂੜੀਆਂ ਨੂੰ ਹਟਾ ਕੇ ਉਹਨਾਂ ਟੋਇਆਂ ਦੀ ਜਗ੍ਹਾ ਜਗ੍ਹਾ ਉਹਨਾਂ ਟੋਇਆਂ ਦੀ ਜਗ੍ਹਾ ਪੰਚਾਇਤੀ ਜ਼ਮੀਨ ਟੋਏ ਦਿੱਤੇ ਜਾਣ,
ਪੰਚਾਇਤੀ ਜ਼ਮੀਨ 'ਚ ਟੋਏ
ਟੋਇਆਂ ਵਾਲਿਆਂ ਨੂੰ ਮੁਸ਼ਕਲ ਨਾ ਆਵੇ। ਬਾਕੀ ਉਹ ਰੂੜੀਆਂ ਨੂੰ ਹਟਾ ਕੇ ਨੂੰ ਸਫਾਈ ਕਰਾ ਕੇ ਲੋਕਟਾਂ ਲਾਈਆਂ ਜਾਣ।
ਸਫਾਈ ਕਰਾ ਕੇ
ਉਹਦੇ ਪਿੱਛੇ ਬਹੁਤ ਵੱਡੇ ਕਾਰਨ ਨੇ ਸੱਜਣੋ। ਇੱਕ ਤੇ ਪਿੰਡ ਦੀ ਬਿਊਟੀ ਵਧੇਗੀ, ਦੂਸਰਾ ਜੋ ਅਸੀਂ ਬਿਮਾਰੀਆਂ ਦੇ ਸ਼ਿਕਾਰ ਹੋ ਹੋ ਰਹੇ ਹਾਂ, ਕਾਫੀ ਹੱਦ ਤੱਕ ਬਚਾਅ ਹੋਵੇਗਾ।
ਬਿਲਕੁਲ ਠੀਕ ਗੱਲ ਆ।
ਇਹ ਚੀਜ਼ ਕੋਈ ਇੱਕ ਇਨਸਾਨ ਧਿਆਨ ਨਹੀਂ ਦੇਗਾ, ਸਾਰੇ ਪਿੰਡ ਨੂੰ ਧਿਆਨ ਦੇਣਾ ਪੈਣਾ, ਫੇਰ ਕੁਝ ਨਾ ਕੁਝ ਹੋਏਗਾ।
ਰਲ ਕੇ।
ਤੀਸਰੀ ਸ਼ਰਤ ਸਾਡੀ ਮਿੱਤਰੋ ਇਹ ਆ, ਸਾਡਿਆਂ ਸਾਨੂੰ ਸਾਫ਼ ਵਧੀਆ ਗਰਾਊਂਡ ਦੀ ਜ਼ਰੂਰਤ ਆ।
ਆਪਾਂ ਕਹਿ ਤੇ ਦਿੰਦੇ ਆ ਵੀ ਨਸ਼ੇ ਛੱਡੋ, ਪਰ ਸਾਡੇ ਨੌਜਵਾਨ ਜਦੋਂ ਕੋਈ ਜਰੀਆ ਹੀ ਨਹੀਂ ਹੈਗਾ, ਗੇਮ ਕਰਨਗੇ ਤੇ ਕੁਝ ਨਾ ਕੁਝ ਨਸ਼ੇ ਤੋਂ ਜ਼ਰੂਰ ਹੋਣਗੇ, ਇਹਦੇ 'ਚ ਸ਼ੱਕ ਵਾਲੀ ਕੋਈ ਗੱਲ ਨਹੀਂ। ਨੌਜਵਾਨ ਸ਼ੌਂਕ ਨਾਲ ਚਾਰ ਪੰਜ ਵਜੇ ਸ਼ਾਮ ਨੂੰ ਗਰਾਊਂਡ 'ਚ ਜਾਣ, ਸਾਫ਼ ਤੇ ਵਧੀਆ। ਸਾਡੇ ਪਿੰਡ ਨੂੰ ਗਰਾਊਂਡ ਦੀ ਜ਼ਰੂਰਤ ਆ, ਗਰਾਊਂਡ ਬਣਾਈ ਜਾਏ। ਜੋ ਵੀ ਸ਼ਖਸ ਤੁਹਾਡੇ ਵੱਲ ਵੋਟ ਮੰਗਣ ਆਉਂਦਾ ਸਰਪੰਚੀ ਦੀ, ਇਹ ਤਿੰਨ ਸ਼ਰਤਾਂ ਉਹਦੇ ਅੱਗੇ ਜ਼ਰੂਰ ਰੱਖਣੀਆਂ ਨੇ ਸੱਜਣੋ। ਇਸੇ ਤਰ੍ਹਾਂ ਵੀਡੀਓ the and ਕਰਦੇ ਹਾਂ। ਬਾਕੀ ਜਿਨ੍ਹਾਂ ਨੂੰ ਤੇ ਵੀਡੀਓ ਵਧੀਆ ਲੱਗੀ ਉਹ ਵੀ, ਜਿਨ੍ਹਾਂ ਨੂੰ ਕੁਝ ਗਲਤ ਲੱਗੀਆਂ ਉਹ ਵੀ ਜ਼ਰੂਰ ਦੱਸਿਓ। ਇਸੇ ਤਰ੍ਹਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਤੇ ਮਿੱਤਰੋ, ਚੌਥੀ ਸ਼ਰਤ ਸਾਡੀ ਇਸ ਤਰ੍ਹਾਂ ਆ, ਜੋ ਵੀ ਪਿੰਡ ਦੇ ਵਿੱਚ ਲੋੜਵੰਦ ਪਰਿਵਾਰ ਨੇ, ਲੋੜਵੰਦ ਪਰਿਵਾਰ 'ਚ ਕਿਸੇ ਵੀ ਕੁੜੀ ਦੀ ਮੈਰਿਜ ਹੁੰਦੀ ਆ, ਸੱਤ ਮੈਂਬਰ, ਅੱਠਵਾਂ ਸਰਪੰਚ, ਸਾਰੇ ਜਣੇ ਵਿਚਾਰ ਕਰਕੇ ਜੇ ਤੇ ਉਹ ਸ਼ਗਨ ਸਕੀਮ ਦੇ ਹੱਕਦਾਰ ਹੈ ਨੇ, ਇਹ ਨਹੀਂ ਹੈਗਾ ਕਿਸੇ ਨੂੰ ਨਜਾਇਜ਼ ਹੀ ਦੇ ਦਈਏ।
ਬਿਲਕੁਲ ਠੀਕ ਆ।
ਅੱਠੇ ਬੰਦੇ ਸਲਾਹ ਕਰਨ,
ਮਤਾ ਪਾਉਣ।
ਜੇ ਪਰਿਵਾਰ ਸ਼ਗਨ ਸਕੀਮ ਦਾ ਹੱਕਦਾਰ ਹੈਗਾ, ਪੰਚਾਇਤ ਆਪਣੇ ਕੋਲੋਂ ਇੱਕੀ ਹਜ਼ਾਰ ਰੁਪਇਆ ਉਹਨੂੰ ਸ਼ਗਨ ਸਕੀਮ ਦੇਵੇ, ਜ਼ਿਆਦਾ ਤੋਂ ਜ਼ਿਆਦਾ ਜਿੰਨੇ ਮਰਜ਼ੀ ਦੇ ਸਕਦੇ ਨੇ, ਇੱਕੀ ਹਜ਼ਾਰ ਰੁਪਇਆ ਜ਼ਰੂਰ ਦਿੱਤਾ ਜਾਏ। ਸਾਡੇ ਪਿੰਡ ਦੀ ਸੱਤਰ ਕਿੱਲੇ ਜ਼ਮੀਨ ਆ ਦੋਸਤੋ, ਕੁਝ ਬੰਦਿਆਂ ਨੂੰ ਪਤਾ ਹੋਵੇਗਾ, ਕੁਝ ਬੰਦਿਆਂ ਨੂੰ ਨਹੀਂ ਪਤਾ।
ਨਹੀਂ ਪਤਾ, ਇੱਦਾਂ ਹੀ ਆ।
ਸਾਡੇ ਪਿੰਡ ਦੀ ਇੱਕ ਮਹੀਨੇ ਦੀ ਆਮਦਨ ਡੇਢ ਲੱਖ ਰੁਪਈਆ। ਇਹ ਗੱਲ ਹਰ ਇੱਕ ਇਨਸਾਨ ਨੂੰ ਨਹੀਂ ਪਤਾ, ਅੱਜ ਤੁਹਾਨੂੰ ਜਾਗਰੂਕ ਕਰਦੇ ਹਾਂ। ਸਾਡੇ ਪਿੰਡ ਦੀ ਇੱਕ ਮਹੀਨੇ ਦੀ ਆਮਦਨ ਡੇਢ ਲੱਖ ਰੁਪਈਆ ਦੋਸਤੋ, ਤੇ ਜੇ ਆਪਾਂ ਹਰ ਮਹੀਨੇ ਵੀ ਇੱਕ ਕੁੜੀ ਦੀ ਮੈਰਿਜ ਹੁੰਦੀ ਆ ਤੇ ਇੱਕੀ ਹਜ਼ਾਰ ਰੁਪਈਆ ਕੋਈ ਮੁਸ਼ਕਲ ਵਾਲੀ ਗੱਲ ਨਹੀਂ ਹੈਗੀ।
ਬਿਲਕੁਲ ਠੀਕ ਆ।
ਆਪਾਂ ਸੁਣਦੇ ਆਏ ਆ ਵੀ ਇਸ ਪਿੰਡ 'ਚ ਇੰਨੇ ਕਰੋੜ ਦਾ ਘਪਲਾ ਹੋ ਗਿਆ, ਲੱਖਾਂ ਦਾ ਘਪਲਾ ਹੋ ਗਿਆ, ਪਰ ਜਦੋਂ ਗੱਲ ਗਰੀਬ ਦੇ ਹੱਕ ਦੀ ਆਉਂਦੀ ਆ ਫੇਰ ਅਸੀਂ ਸੋਚਦੇ ਆ ਵੀ ਨਹੀਂ, ਆਪਾਂ ਦੋ ਨੰਬਰ ਦਾ ਕੰਮ ਤੇ ਕਰਦੇ ਹੀ ਨਹੀਂ।
ਕਰਦੇ ਹੀ ਨਹੀਂ।
ਬਾਕੀ ਪਿਛਲੇ ਸਮੇਂ ਆਪਣੇ ਕੋਲ ਵੀ ਸਰਪੰਚੀ ਰਹੀ ਆ, ਤੁਹਾਡੇ ਸਾਹਮਣੇ ਕਿੰਨਾ ਕੰਮ ਕਰਵਾਇਆ। ਜੋ ਤੇ ਬੰਦੇ ਜਾਗਦੇ ਜ਼ਮੀਨਾਂ ਵਾਲੇ ਹੈ ਨੇ ਉਹਨਾਂ ਨੂੰ ਪਤਾ ਵੀ ਪਿੰਡ ਦੀ ਕੰਡੀਸ਼ਨ ਪਹਿਲਾਂ ਕੀ ਸੀ।
ਬਿਲਕੁਲ ਠੀਕ ਆ।
ਆਪਾਂ ਜੇ ਇੱਧਰ ਦੀ ਸਾਈਡ ਤੋਂ ਚੱਲਦੇ ਆ ਤੇ ਵਿਚਲੀ ਗਲੀ ਥਾਣੀ ਕੋਈ ਲੰਘ ਨਹੀਂ ਸਕਦਾ।
ਵਧੀਆ ਰਸਤੇ ਬਣੇ ਨੇ। ਅੱਜ ਬਾਰਿਸ਼ ਹੋਈ ਆ ਪਿੰਡ ਦੇ ਵਿੱਚ, ਚਿੱਕੜ ਨਹੀਂ ਹੋਇਆ, ਵਧੀਆ ਲੱਗਦਾ, ਕੋਈ ਮੁਸ਼ਕਲ ਨਹੀਂ ਆਈ। ਮਤਲਬ ਜਿੰਨਾ ਕੰਮ ਉਦੋਂ ਕਰਵਾ ਸਕਦੇ ਸੀ ਓਨਾ ਕਰਵਾਇਆ। ਹੁਣ ਗਲੀਆਂ ਨਾਲੀਆਂ ਦਾ ਕੰਮ ਤੇ ਮਿੱਤਰੋ ਗਿਆ ਮੁੱਕ। ਤੇ ਹੁਣ ਜਿਹੜੇ ਤੇ ਮਿੱਤਰੋ ਲਾਸਟ ਵਿੱਚ ਤੁਹਾਨੂੰ ਇਹ ਕਹਿਣਾ ਹੈ, ਕਿਸੇ ਦੇ ਦਬਾਅ 'ਚ ਆ ਕੇ ਵੋਟ ਨਹੀਂ ਪਾਉਣੀ। ਹਾਂ, ਜੇ ਤੁਸੀਂ ਕਿਸੇ ਕੋ ਇੱਕ ਅੱਧਾ ਕੰਮ ਲਿਆ ਹੋਏਗਾ ਤੇ ਤੁਸੀਂ ਉਸ ਦੇ ਬਦਲੇ ਵੋਟ ਪਾ ਚੁੱਕੇ ਹੋ। ਇਹ ਨਹੀਂ ਹੈਗਾ ਕਿ ਆਪਾਂ ਇੱਕ ਕੰਮ ਲੈ ਲਿਆ ਜਾਂ ਆਧਾਰ ਕਾਰਡ ਆਧਾਰ ਕਾਰਡ ਕਹਿ ਰਹੇ ਹੋ ਜਾਂ ਰਾਸ਼ਨ ਕਾਰਡ ਬਣਾ ਲਿਆ ਜਾਂ ਆਪਣੀ ਪੈਨਸ਼ਨ ਵਾਲੀ ਤੇ ਆਪਾਂ ਸਾਰੀ ਉਮਰ ਵੋਟ ਹੀ ਉਹਨੂੰ ਪਾਉਣੀ ਆ। ਆਪਣੇ ਪਿੰਡ 'ਚ ਕੁਝ ਕੰਮਕਾਜ ਹੋਣ ਵਾਲੇ ਰਹਿੰਦੇ ਨੇ, ਸਾਰੇ ਰਲ ਕੇ ਸਾਰਿਆਂ ਦੇ ਯੋਗ ਦੇ ਯੋਗਦਾਨ ਦੇ ਨਾਲ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਸਾਰਿਆਂ ਦੇ ਯੋਗਦਾਨ ਨਾਲ ਇਹ ਕੰਮ ਹੋਣਗੇ। ਇਸੇ ਤਰ੍ਹਾਂ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।